ਇਹ ਧਰਮ ਦੀ ਕਿਰਤ ਬੜੀ ਜ਼ਰੂਰੀ ਜੇ ਗੁਰਮੁਖੋ। ਜਿਹਦੀ ਕਿਰਤ ਸ਼ੁੱਧ ਹੈ ਉਹਦਾ ਹੀ ਪਰਮਾਰਥ ਸ਼ੁੱਧ ਹੋ ਸਕਦਾ ਹੈ। ਇਹ ਗੱਲ ਹਿਰਦੇ ਤੇ ਲਿਖ ਲਿਖ ਲਿਓ। ਜਿੰਨੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਜੇ ਚਾਹੁੰਦੇ ਹੋ ਸਾਡਾ ਪਰਮਾਰਥ ਸ਼ੁੱਧ ਹੋ ਜਾਵੇ, ਸਾਡਾ ਪਰਮਾਰਥ ਸਵਾਰਿਆ ਜਾਵੇ, ਅੱਜ ਇਹ ਗੱਲ ਹਿਰਦੇ ਤੇ ਲਿਖ ਲਿਓ, ਜਿਹਦੀ ਕਿਰਤ ਸ਼ੁੱਧ ਹੈ, ਜਿਹਦੀ ਕਿਰਤ ਧਰਮ ਦੀ ਹੈ, ਉਹਦਾ ਹੀ ਪਰਮਾਰਥ ਸ਼ੁੱਧ ਹੋ ਸਕਦਾ ਜੀ। ਕੁਦਰਤੀ ਮੈਨੂੰ ਯਾਦ ਆ ਗਿਆ, ਇੱਕ ਕੋਲ ਹੀ ਸੁਲਤਾਨਵਿੰਡ ਚੌਂਕ ਹੈ ਗੁਰਮੁਖੋ, ਉੱਥੇ ਤੁਹਾਡੇ ਜੋ ਸੰਗਤ ਦੇ ਵਿੱਚੋਂ ਕਿਸੇ ਦੀ ਦੁਕਾਨ ਹੈ ਗੁਰਮੁਖੋ। ਕੁਝ ਸਮਾਂ ਪਹਿਲਾਂ ਉਹ ਦੁਕਾਨ ਤੇ ਨਾ, ਦੁਕਾਨ ਦੇ ਅੱਗੇ ਕਿਸੇ ਗੱਡੀ ਆ ਕੇ ਖੁਲਾਰੀ, ਠਾਠ ਬਾਠ ਵਾਲਾ ਬੰਦਾ ਇੱਕ ਨਿਕਲਿਆ ਤੇ ਦੁਕਾਨ ਤੇ ਜਾ ਕੇ ਕਹਿੰਦਾ ਵੀ ਭਾਈ ਜੀ ਮੈਨੂੰ ਰੁਮਾਲਾ ਸਾਹਿਬ ਦੇ ਦਿਓ। ਉਹਨੇ ਰੁਮਾਲਾ ਸਾਹਿਬ ਦਿੱਤਾ ਦੁਕਾਨਦਾਰ ਨੇ, ਵੀ ਕੀ ਭੇਟਾ ਦੀ ਕੀ ਕੀਮਤ ਆ? ਉਹ ਕਹਿੰਦਾ ਜੀ ਪੰਜ ਸੌ ਰੁਪਏ ਭੇਟਾ, ਜੋ ਉਸ ਵੇਲੇ ਹੋਏਗੀ ਗੁਰਮੁਖੋ। ਉਹ ਕਹਿੰਦਾ ਥੋੜਾ ਜਾਇਜ਼ ਕਰ ਲਾ, ਥੋੜਾ ਘੱਟ ਕਰ ਲਾ। ਤੁਹਾਨੂੰ ਪਤਾ ਇੱਕ ਗਾਹਕ ਨੂੰ ਆਦਤ ਹੁੰਦੀ ਹੈ ਕਈਆਂ ਨੂੰ ਘਟਾਉਣ ਦੀ। ਉਹ ਕਹਿੰਦਾ ਜੀ ਰੁਮਾਲਾ ਸਾਹਿਬ ਦੀ ਅਸੀਂ ਭੇਟਾ ਜਾਇਜ਼ ਰੱਖੀ ਹੋਈ ਹੈ। ਉਹ ਗਾਹਕ ਫਿਰ ਕਹਿੰਦਾ ਕਹਿੰਦਾ ਥੋੜਾ ਜਿਹਾ ਜਾਇਜ਼ ਕਰ ਲਓ, ਥੋੜਾ ਜਿਹਾ ਘੱਟ ਕਰ ਲਓ। ਕਹਿੰਦਾ ਜੀ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਬਿਲਕੁਲ ਜਾਇਜ਼ ਭੇਟਾ ਰੱਖੀ ਹੈ ਇਹਦੀ। ਉਹ ਕਹਿੰਦਾ ਥੋੜਾ ਜਿਹਾ ਘੱਟ ਕਰ ਲਓ। ਕਹਿੰਦਾ ਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਹੈ, ਰੁਮਾਲਾ ਸਾਹਿਬ ਦੀ ਭੇਟਾ ਬਿਲਕੁਲ ਅਸੀਂ ਜਾਇਜ਼ ਰੱਖੀ ਹੋਈ ਹੈ। ਅੱਗੇ ਉਹਨੂੰ ਜੋ ਕਹਿ ਰਿਹਾ ਥੋੜਾ ਜਾਇਜ਼ ਕਰ ਲਓ, ਪਤਾ ਨਹੀਂ ਕੀ ਹੋਇਆ ਉਹਨੂੰ। ਕਹਿੰਦਾ ਸਰਦਾਰ ਜੀ, ਸਰਦਾਰ ਜੀ ਜੇ ਜਾਇਜ਼ ਕਮਾਈ ਕਰੋਗੇ ਤੇ ਬਚੇ ਰਹੋਗੇ। ਜਦੋਂ ਆਖਿਆ ਨਾ ਰੁਮਾਲਾ ਸਾਹਿਬ ਦੀ ਭੇਟਾ ਬਿਲਕੁਲ ਜਾਇਜ਼ ਰੱਖੀ ਹੋਈ, ਅਸੀਂ ਜਾਇਜ਼ ਕਮਾਈ ਕਰਦੇ ਹਾਂ। ਅੱਗੋਂ ਬੋਲ ਪਿਆ, ਫਿਰ ਪਤਾ ਨਹੀਂ ਅੰਦਰ ਕੀ ਉਹਦੇ ਆਇਆ। ਕਹਿੰਦਾ ਜਾਇਜ਼ ਕਰੋਗੇ ਤੇ ਬਚੇ ਰਹੋਗੇ। ਕਹਿੰਦੇ ਸਮਝਿਆ ਨਹੀਂ। ਕਹਿੰਦਾ ਜੀ ਮੈਂ ਜੱਜ ਰਿਟਾਇਰ ਹੋਇਆ, ਜੱਜ। ਜਦੋਂ ਮੈਂ ਜੱਜ ਸੀ ਨਾ, ਕਹਿੰਦਾ ਲੋਕਾਂ ਕੋਲੋਂ ਬੜੀ ਰਿਸ਼ਵਤ ਖਾਧੀ ਮੈਂ, ਸਹੀ ਨੂੰ ਗਲਤ ਕਰਤਾ, ਗਲਤ ਨੂੰ ਸਹੀ ਕਰਤਾ। ਸਮਝ ਗਏ ਤੁਸੀਂ ਸਾਰੇ ਨਾ? ਕਹਿੰਦਾ ਮੈਨੂੰ ਆਪਣੇ ਅਹੁਦੇ ਦਾ ਹੰਕਾਰ ਸੀ, ਜਿਹਨੇ ਮੈਨੂੰ ਪੈਸੇ ਦੇਣੇ ਮੈਂ ਉਹਦੇ ਉਹਦੇ ਵੱਲ ਦੀ ਗੱਲ ਕਰ ਦੇਣੀ। ਕਹਿੰਦੇ ਹੁਣ ਮੈਂ ਰਿਟਾਇਰ ਹੋਇਆ, ਕਹਿੰਦੇ ਇੱਕ ਮੇਰੀ ਧੀ ਤੇ ਇੱਕ ਮੇਰਾ ਪੁੱਤਰ, ਧੀ ਦਾ ਰਿਸ਼ਤਾ ਕੀਤਾ, ਵਿਆਹ ਹੋਇਆ, ਕੁਝ ਦਿਨ ਸਹੁਰੇ ਘਰ ਵਸੀਏ, ਝਗੜਾ ਪੈ ਗਿਆ ਤੇ ਘਰ ਆ ਗਈ ਜੀ, ਤਲਾਕ ਹੋ ਗਿਆ, ਘਰ ਬੈਠੀ ਹੋਈ ਹੈ। ਘਰ ਵਾਲੀ ਦੀ ਇਹੋ ਜਿਹੀ ਬਿਮਾਰੀ ਲੱਗੀ, ਬੜਾ ਇਲਾਜ ਕਰਾਇਆ ਪਰ ਆਰਾਮ ਨਹੀਂ ਆਇਆ, ਉਹਦੀ ਮੌਤ ਹੋ ਗਈ ਘਰ ਵਾਲੀ ਦੀ। ਇੱਕੋ ਇੱਕ ਮੇਰਾ ਮੁੰਡਾ, ਕਹਿੰਦੇ ਉਹਨੂੰ ਸੰਗਤ ਇਹੋ ਜਿਹੀ ਹੋ ਗਈ, ਉਹ ਨਸ਼ੇ 'ਚ ਲੱਗ ਗਿਆ। ਡਾਕਟਰ ਕਹਿੰਦੇ ਜੇ ਉਹਨੂੰ ਨਸ਼ਾ ਨਾ ਦਈਏ ਤੇ ਇਹ ਬਚ ਨਹੀਂ ਸਕਦਾ। ਕਾਰ ਦੀ ਪਿਛਲੀ ਸੀਟ ਤੇ ਪਿਆ ਜੀ, ਜਾ ਕੇ ਵੇਖ ਲਓ, ਉਹਨੂੰ ਕੋਈ ਪਤਾ ਨਹੀਂ ਮੈਂ ਕਿੱਥੇ ਆ ਕਿੱਥੇ ਨਹੀਂ। ਕਹਿੰਦੇ ਜਵਾਨੀ 'ਚ ਮੈਂ ਪਾਪ ਕੀਤੇ, ਗੁਨਾਹ ਕੀਤੇ, ਪਰ ਅੱਜ ਮੈਂ ਪਛਤਾ ਰਿਹਾ। ਇਸ ਲਈ ਸਰਦਾਰ ਜੀ ਮੈਂ ਕਹਿੰਦਾ, ਜੇ ਜਾਇਜ਼ ਕਰੋਗੇ ਤੇ ਚੰਗੇ ਰਹੋਗੇ, ਬਚੇ ਰਹੋਗੇ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਤਾਰੂ ਜੀ ਨੂੰ ਉਪਦੇਸ਼ ਕਰਦੇ ਨੇ, ਉਹ ਪੁੱਤਰ ਧਰਮ ਦੀ ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਲੋੜਵੰਦਾਂ ਦੀ ਸਹਾਇਤਾ ਕਰਨੀ ਹੈ।